ਮੇਰੀ ਭੈਣ ਦਾ ਵਿਆਹ ਸੀ, ਕੁੱਤੇ ਨੇ ਮੂੰਹ ਵੱਲ ਗਿਆ।
ਇਸ ਵੇਲੇ ਦੀ ਬਹੁਤ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ ਫਿਰੋਜ਼ਪੁਰ ਤੋਂ, ਜਿੱਥੇ ਕਿ ਫਿਰੋਜ਼ਪੁਰ ਦੇ ਵਿੱਚ ਸ਼ਰੇਆਮ ਬਦਮਾਸ਼ਾਂ ਨੇ ਗੋਲੀਆਂ ਨਾਲ ਪੂਰਾ ਪਰਿਵਾਰ ਭੁੰਨ ਕੇ ਰੱਖ ਦਿੱਤਾ। ਵੱਡੀ ਖਬਰ ਹੈ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਆ ਕਿ ਪੂਰਾ ਪੰਜਾਬ ਦਹਿਲ ਚੁੱਕਾ ਹੈ, ਜਿਸ ਤਰੀਕੇ ਨਾਲ ਗੋਲੀਆਂ ਚੱਲਣ ਦੀਆਂ ਘਟਨਾਵਾਂ ਲਗਾਤਾਰ ਆ ਰਹੀਆਂ ਨੇ। ਰੋਜ਼ਾਨਾ ਕੋਈ ਨਾ ਕੋਈ ਮੌਤ ਦੀ ਖਬਰ ਸਾਹਮਣੇ ਨਿਕਲ ਕੇ ਆਉਂਦੀ ਹੈ। ਦੱਸਿਆ ਜਾ ਰਿਹਾ ਕਿ ਗੁਰੂ ਘਰ ਦੇ ਅੱਗੇ ਪਰਿਵਾਰ ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਿਹਾ ਸੀ, ਤਾਂ ਸ਼ਰੇਆਮ ਤੁਸੀਂ ਦੇਖੋ ਕਿੰਨੇ ਫਾਇਰ ਜਿਹੜੇ ਇਹਨਾਂ ਦੀ ਗੱਡੀ ਦੇ ਉੱਤੇ ਮਾਰੇ ਗਏ ਨੇ। ਇਹ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਤੁਸੀਂ ਦੇਖੋ ਕਿਵੇਂ ਪਰਿਵਾਰ ਪੂਰਾ ਵਿਰਲਾਪ ਕਰ ਰਿਹਾ ਹੈ, ਰੋ ਰੋ ਕੇ ਧਾਹਾਂ ਮਾਰ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਨਿਕਲ ਕੇ ਆਈ ਹੈ। ਇਸ ਨੂੰ ਲੈ ਕੇ ਪੁਲਿਸ ਲਗਾਤਾਰ ਉਹਨਾਂ ਬਦਮਾਸ਼ਾਂ ਦੀ ਭਾਲ ਕਰ ਰਹੀ ਹੈ ਜਿਨ੍ਹਾਂ ਬਦਮਾਸ਼ਾਂ ਨੇ ਗੋਲੀਆਂ ਚਲਾਈਆਂ ਨੇ। ਤਾਂ ਇਸ ਨੂੰ ਲੈ ਕੇ ਮੌਕੇ ਤੇ ਪਰਿਵਾਰ ਦੇ ਮੈਂਬਰ ਤੇ ਸੀਨੀਅਰ ਪੁਲਿਸ ਅਧਿਕਾਰੀਆਂ ਨੇ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ।
ਕਿੰਨਾ ਚਿਰ ਮੇਰੇ ਕੋਲ ਆ ਗਿਆ।
ਹੂੰ। ਇਹ ਤੁਹਾਡੇ ਬੱਚੇ ਸੀਗੇ ਜੀ?
ਹਾਂਜੀ।
ਕੀ ਨਾਮ ਹੈ ਬੱਚਿਆਂ ਦਾ? ਅੱਛਾ, ਕੁੜੀ ਦਾ ਨਾਮ ਕੀ ਸੀਗਾ?
ਜਸਪ੍ਰੀਤ।
ਤੇ ਉਹ ਤੁਹਾਡੇ ਹੂੰ ਆਕਾਸ਼ ਸੀ।
ਅਨਮੋਲਪ੍ਰੀਤ। ਸੀਗਾ, ਆਕਾਸ਼ ਸੀਗਾ, ਇੱਕ ਜੰਟੀ।
ਇਹ ਕਿੱਥੇ ਜਾ ਰਹੇ ਸੀਗੇ?
ਇਹ ਕਿਤੇ ਕੰਮ ਹੀ ਚੱਲੇ ਸੀਗੇ।
ਇਹ ਘਰੋਂ ਹੀ ਜਾ ਰਹੇ ਸੀ?
ਘਰੋਂ ਹੀ ਜਾ ਰਹੇ।
ਤੇ ਫਿਰ ਹਮਲਾਵਰ ਪਿੱਛੋਂ ਆਏ ਆ?
ਪਤਾ ਨਹੀਂ, ਇੱਧਰੋਂ ਕੋਈ ਨਿਕਲਿਆ, ਕੋਈ ਕੋਈ ਆਏ, ਉਹ ਕੋਈ ਆਏ।
ਅੱਛਾ।
ਹੈਗੇ ਨਹੀਂ ਸੀ ਇੱਥੇ, ਹੈਗੇ ਨਹੀਂ ਸੀ।
ਅੱਛਾ, ਤੇ ਤੇ ਗੱਡੀ ਤੇ ਉਹਨਾਂ ਨੇ ਫਾਇਰ ਕੀਤੇ ਜੀ?
ਤਾਂ ਬਾਹਰ ਇੱਥੇ ਹੈਗਾ ਨਹੀਂ। ਮੈਨੂੰ ਇੰਨਾ ਪਤਾ ਨਹੀਂ, ਮੈਂ ਦੇਖਿਆ ਤੇ ਜੇ ਹੈ ਤਾਂ ਹੋਏ ਦੇਖਦੇ ਤੇ ਤੁਹਾਨੂੰ ਆਪ ਤੁਸੀਂ ਦੇਖ ਲਿਓ।
ਹੂੰ।
ਪਤਾ ਲੱਗੇਗਾ ਜਦ ਸਾਰਾ ਕੁਝ ਪਤਾ
ਕੀ ਨਾਮ ਹੈ ਜੀ ਤੁਹਾਡਾ?
ਪਰਮਜੀਤ।
ਕੀ ਨਾਮ ਕੀ ਤੁਹਾਡਾ?
ਰਾਜਵਿੰਦਰ ਸਿੰਘ ਭਾਜੀ।
ਰਾਜਵਿੰਦਰ ਜੀ, ਕੀ ਗੱਲਬਾਤ ਹੋਈ, ਕੀ ਘਟਨਾ?
ਭਾਜੀ, ਗੱਲਬਾਤ ਅਸੀਂ ਕੰਮ ਤੋਂ ਜਾ ਰਹੇ ਸੀਗੇ, ਰੋਟੀ ਖਾਣ ਚੱਲੇ ਸੀਗੇ ਘਰੇ, ਤੇ ਰਸਤੇ ਤਿੰਨ ਜਾਣੇ ਪਏ ਨੇ, ਠੀਕ ਆ ਜੀ। ਉਹਨਾਂ ਕੋਲੇ ਪਿਸਤੌਲ ਸੀਗਾ, ਸਾਡੇ ਕੋਲ ਮੋਟਰਸਾਈਕਲ ਉਹਨਾਂ ਸਾਡੇ ਸਿਰ ਤੇ ਰੱਖ ਕੇ ਹਿਸਾਬ ਨਾਲ ਖੋਹ ਕੇ ਲੈ ਕੇ ਗਿਆ ਮੋਟਰਸਾਈਕਲ ਸਾਡੇ ਵਾਲਾ, ਉਹ ਖੋਹ ਕੇ ਤੇ ਨਿਕਲ ਗਏ ਆ। ਹਾਂਜੀ, ਉਹ ਵੀ ਬਾਈਕ ਤੇ ਸੀਗੇ, ਬਾਈਕ ਆਪਦਾ ਸੁੱਟ ਕੇ ਉੱਥੇ ਖੜਾ ਹੋਇਆ ਬਾਈਕ, ਜਿੱਥੇ ਅਸੀਂ ਕੰਮ ਤੇ ਲੱਗੇ ਉੱਥੇ ਖੜਾ ਹੋਇਆ ਬਾਈਕ। ਹਾਂਜੀ, ਡੀਲੈਕਸ ਮੋਟਰਸਾਈਕਲ ਸੀਗਾ ਸਾਡਾ ਬਲੈਕ ਕਲਰ ਦਾ। ਹਾਂਜੀ।
ਭਾਈ, ਕਿੱਥੋਂ ਦਾ ਰਹਿਣ ਵਾਲਾ?
ਆਪਣੇ ਸੋਕਰ ਨਹਿਰ ਦਾ ਭਾਜੀ, ਤੇ ਵੇਲੇ ਨੂੰ ਪਤਾ।
ਮੋਟਰਸਾਈਕਲ
ਇਹ ਜੀ ਅੱਜ ਇੱਥੇ ਅਕਾਲਸਰ ਗੁਰਦੁਆਰਾ ਸਾਹਿਬ ਦੇ ਕੋਲੇ ਅ, ਗੱਡੀ ਤੇ ਅ, ਇਹ ਦੀਪ ਸਿੰਘ, ਜੌਂਟੀ ਕੋਲ, ਅਨਮੋਲ ਸਿੰਘ ਤੇ ਨਾਲ ਉਹਨਾਂ ਦੇ ਜਸਪ੍ਰੀਤ ਕੌਰ, ਇਹ ਗੱਡੀ ਤੇ ਜਾ ਰਹੇ ਸਨ ਤੇ ਅ, ਇਹਨਾਂ ਨੂੰ ਇੱਥੇ ਤਿੰਨ ਮੋਟਰਸਾਈਕਲਾਂ ਤੇ ਛੇ ਨੌਜਵਾਨ ਜੋ ਅਣਪਛਾਤੇ ਆਏ, ਇਹਨਾਂ ਤੇ ਕਾਫੀ ਗੋਲਾਬਾਰੀ ਕੀਤੀ ਹੈ, ਜਿਸ ਤੋਂ ਬਾਅਦ ਇਹਨਾਂ ਚਾਰਾਂ ਜੋ ਜ਼ਖਮੀ ਨੇ, ਇਹਨਾਂ ਨੂੰ ਹਸਪਤਾਲ ਵਿਖੇ ਲਿਆਇਆ ਗਿਆ ਵਾ, ਉੱਥੇ ਇਹ ਜੇਰੇ ਇਲਾਜ ਨੇ।
ਸਰ, ਮੌਤ ਕਿੰਨੇ ਕਿੰਨੇ ਦੀ?
ਅਜੇ ਕੁਝ ਕਨਫਰਮ ਨਹੀਂ ਦੱਸ ਸਕਦੇ ਜੀ। ਚਾਰੇ ਜ਼ਖਮੀ ਜ਼ਖਮੀ ਜਿਹੜੇ ਵਿਕਟਮ ਨੇ, ਉਹਨਾਂ ਉਹਨਾਂ ਦਾ ਇਲਾਜ ਹਜੇ ਜੇਰੇ ਇਲਾਜ ਨੇ। ਉਸ ਤੋਂ ਬਾਅਦ ਤੁਹਾਨੂੰ ਕੁਝ ਕਨਫਰਮ ਕਰਕੇ ਦੱਸ ਸਕਦੇ ਹਾਂ ਅ, ਜਿਵੇਂ ਵੀ ਸਾਨੂੰ ਕੋਈ ਨਿਊਜ਼ ਮਿਲਦੀ ਹੈ। ਇਹ ਜੋ ਜ਼ਖਮੀ ਨੇ, ਉਹਨਾਂ ਨਾਲ ਗੱਲਬਾਤ ਵੀ ਨਹੀਂ ਹੋ ਪਾਈ। ਉਸ ਤੋਂ ਬਾਅਦ ਹੀ ਤੁਹਾਨੂੰ ਦੱਸ ਸਕਦੇ ਵੀ ਕਿਸ ਤਰੀਕੇ ਦਾ ਮਾਮਲਾ ਹੈ ਜੀ।